Welcome to Khanna news live. ਅੱਜ ਅਸੀਂ ਖੜੇ ਹਾਂ ਖੰਨਾ ਦੇ ਸਮਰਾਲਾ ਰੋਡ ਤੇ। ਸਮਰਾਲਾ ਰੋਡ ਦੇ ਜਿਹੜੀ ਹਰ ਹਫਤੇ ਦੇ ਵਿੱਚ 2 ਦਿਨ ਆਪਣੇ ਕਿਸਾਨ ਮੰਡੀ ਲੱਗਦੀ ਹੈ। ਕਿਸਾਨ ਮੰਡੀ ਦੇ ਵਿੱਚ ਜਿਹੜੇ ਕਿਸਾਨ ਵੱਖ-ਵੱਖ ਪਿੰਡਾਂ ਤੋਂ ਕਿਸਾਨ ਆਪਣੇ ਸਬਜ਼ੀਆਂ ਲੈ ਕੇ ਆਉਂਦੇ ਆ ਤੇ ਇੱਥੇ ਵੇਚਦੇ ਨੇ, ਤੇ ਉਹਨਾਂ ਵੱਲੋਂ ਵੀ ਇੱਕ ਕਹਿੰਦੇ ਕਿਸਾਨਾਂ ਵੱਲੋਂ, ਜਿਹੜੀ ਕਿਸਾਨ ਜਥੇਬੰਦੀਆਂ ਵੱਲੋਂ, ਇਹਨਾਂ ਵੱਲੋਂ ਇੱਕ ਆਪਣੀ ਜਿਹੜੀ ਹੈ ਚੋਣ ਕੀਤੀ ਗਈ ਹੈ। ਅੱਜ ਇੱਥੇ ਪ੍ਰਧਾਨ ਲਾਏ ਗਏ ਨੇ, ਪ੍ਰਧਾਨ ਸਰਦਾਰ ਮਲਕੀਤ ਸਿੰਘ ਜੀ, ਸਰਦਾਰ ਮਲਕੀਤ ਸਿੰਘ ਜੀ ਭੁੱਟੇ ਤੋਂ, ਜਿਹੜੇ ਕਿ ਹਰ ਰੋਜ਼ ਸਬਜ਼ੀ ਲੈ ਕੇ ਆਉਂਦੇ ਖੰਨੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ ਆਪਣੀ ਫੜ ਲਾਉਂਦੇ। ਤੁਹਾਡੀ ਇਹ ਜਿਹੜੀ ਐਸੋਸੀਏਸ਼ਨ ਆ ਤੁਸੀਂ ਬਣਾਈ ਆ, ਕਿਸਾਨ ਜਿਹੜੀ ਸੰਘ ਬਣਾਇਆ, ਇਹਦੇ ਕੀ ਏਮ ਹੋਣਗੇ ਤੇ ਕੀ ਉਹ ਹੋਊਗਾ ਤੁਹਾਡਾ, ਕੀ ਕਹਿਣਾ ਤੁਹਾਡੀ?
ਹਾਂਜੀ, ਇਹਦੇ ਵਿੱਚ ਤਾਂ ਅਸੀਂ ਜਿਵੇਂ ਆਪਣਾ ਜਿਹੜਾ ਬੰਦਾ ਖੁਦ ਆਪਣੀ ਪੈਦਾਵਾਰ ਕਰਕੇ ਲੈ ਕੇ ਆਉਂਦਾ, ਉਹ ਲਿਆ ਕੇ ਵੇਚੂਗਾ ਜੀ। ਮੁੱਲ ਦਿਆਂ ਨੂੰ ਅਸੀਂ ਇੱਥੋਂ ਅਲੱਗ ਜਗ੍ਹਾ ਹੋਰ ਪਾਸੇ ਜਾ ਕੇ ਵੇਚ ਸਕਦੇ ਨੇ, ਜਾਂ ਫਿਰ ਉਹ ਆਪਣੀਆਂ ਰੇਹੜੀਆਂ ਲਾਉਣਗੇ। ਜਿਹੜਾ ਜ਼ਿਮੀਂਦਾਰ ਆ ਸਿਰਫ ਉਹੀ ਪੈਦਾ ਕਰੂਗਾ ਤੇ ਥੱਲੇ ਬਹਿ ਕੇ ਉਹ ਵੇਚ ਸਕਦਾ ਹੈ।
ਇਹਨੇ ਫੜ ਦੇ ਉੱਪਰ ਫੜ ਉਹ ਲਾਊਗਾ ਜੀ ਫੜ।
ਹਾਂ, ਥੱਲੇ ਪੱਲੀ ਵਿਛਾ ਕੇ ਉਹ ਵੇਚੂਗਾ ਜ਼ਿਮੀਂਦਾਰ। ਜੇ ਮੰਡੀ ਦੇ ਰੂਲ ਦੇ ਹਿਸਾਬ ਨਾਲ ਚੱਲਾਂਗੇ।
ਗਾਹਕ ਆਉਂਦਾ, ਗਾਹਕਾਂ ਨੂੰ ਇਹ ਨਹੀਂ।
ਇਸ ਤੋਂ ਇਲਾਵਾ ਤੁਹਾਡੇ ਜਿਵੇਂ ਮਾਰਕੀਟ ਕਮੇਟੀ ਦੇ ਨਾਲ ਤੁਹਾਡਾ ਸੰਬੰਧ ਆ, ਮਾਰਕੀਟ ਕਮੇਟੀ ਵੱਲੋਂ ਤੁਹਾਨੂੰ ਪਰਚੀ ਵੀ ਲਾਈ ਜਾਂਦੀ ਹੈ ਇਸ ਸੰਬੰਧ ਦੇ ਵਿੱਚ, ਤੇ ਮਾਰਕੀਟ ਕਮੇਟੀ ਵੱਲੋਂ ਹੋਰ ਕੀ ਤੁਹਾਨੂੰ ਸਹੂਲਤ ਦਿੱਤੀ ਜਾਂਦੀ ਹੈ?
ਹਾਂਜੀ, ਫਿਲਹਾਲ ਤਾਂ ਸਾਨੂੰ ਇਹ ਤੱਕ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ ਉਹਨਾਂ ਵੱਲੋਂ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੀ ਮੰਗ ਵੀ ਕੀ ਹੈ ਜੀ ਇਸ ਸੰਬੰਧ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਨੂੰ ਕਮੇਟੀਆਂ ਨੂੰ ਸਾਨੂੰ ਕੋਈ ਸਹੂਲਤ ਦੇਣੀ ਚਾਹੀਦੀ ਆ। ਹਰੇਕ ਮੰਡੀ ਦੇ ਹਰੇਕ ਇੱਕ ਬੰਦੇ ਤੋਂ 20 ਰੁਪਏ ਪਰਚੀ ਲੈਂਦੇ ਨੇ ਜੀ।
ਠੀਕ ਹੈ।
ਤੇ 7 ਮੰਡੀਆਂ ਲੱਗਦੀਆਂ ਨੇ, ਸੱਤਾਂ ਦੇ ਉਹ ਹਿਸਾਬ ਨਾਲ ਜੀ।
ਤੇ ਸਾਡਾ ਸਮਰਥਨ ਨਹੀਂ ਕਰਦੇ ਹੈਗੇ। ਜਿੱਦਾਂ ਹੁਣ ਅਸੀਂ ਕਹਿੰਦੇ ਆ ਵੀ ਚਲੋ ਮੁੱਲ ਵਾਲੇ ਜਿਹੜੇ ਲੈ ਕੇ ਆਉਂਦੇ ਨੇ ਥੱਲੇ ਆ ਬਹਿ ਜਾਂਦੇ ਨੇ।
ਤੁਹਾਡਾ ਕੀ ਨਾਮ ਆ?
ਸਰ ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ, ਤੁਸੀਂ ਸੈਕਟਰੀ ਹੋ?
ਖਜ਼ਾਨਚੀ।
ਖਜ਼ਾਨਚੀ।
ਹਾਂਜੀ।
ਕੀ ਕਹਿਣਾ ਜੀ ਤੁਹਾਡਾ, ਕੀ ਕਹਿਣਾ?
ਕਹਿਣ ਦਾ ਮਤਲਬ ਇਦਾਂ ਹੀ, ਹੁਣ ਜ਼ਿਮੀਂਦਾਰ ਆਪ ਲੈ ਕੇ ਆਉਂਦਾ, ਜਿਹੜੇ ਪੈਦਾ ਕਰਦੇ ਨੇ, ਮਿਹਨਤ ਕਰਦੇ ਨੇ, ਇੱਥੇ ਰਾਤਾਂ ਨੂੰ ਪੱਲੀਆਂ ਵਿਛ ਜਾਂਦੀਆਂ। ਮੁੱਲ ਵਾਲੇ ਮਾਲ ਲਿਆਉਂਦੇ ਨੇ, ਕਰਦੇ ਨੇ, ਤੇ ਜ਼ਿਮੀਂਦਾਰ ਵੀ ਜਗ੍ਹਾ ਨੂੰ ਦਿੱਕਤ ਬਹੁਤ ਆਉਂਦੀ ਆ। ਹੁਣ ਤੁਸੀਂ ਦੇਖਿਓ ਵੀ ਮੁੱਲ ਵਾਲੇ ਇੰਨੇ ਨੇ ਮੂਹਰਲਾ ਜ਼ਿਮੀਂਦਾਰ ਸਵੇਰੇ 2-3 ਖਾਨਿਆਂ 'ਚ ਬਹਿੰਦੇ ਨੇ, ਠੀਕ ਆ ਜੀ, ਉਹਨਾਂ ਨੂੰ ਪੂਰੀ ਜਗ੍ਹਾ ਨਹੀਂ ਮਿਲਦੀ ਹੈਗੀ। ਸਾਰੀ ਦਿਹਾੜੀ ਬੰਦਾ ਮਰਦਾ ਕਰਦਾ, ਦੂਏ ਦਿਨ ਇੱਥੇ ਫੇਰ ਲੜਾਈ ਰਹਿੰਦੀ ਆ। ਤੇ ਹੁਣ ਮੁੱਲ ਵਾਲੇ ਗਾਹਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜ਼ਿਮੀਂਦਾਰ ਕੌਣ ਆ ਤੇ ਕੌਣ ਪੈਦਾਵਾਰ ਕਰਕੇ ਲਿਆਉਂਦਾ, ਕੌਣ ਮੁੱਲ ਲਿਆ ਕੇ ਵੇਚ ਦਿੰਦਾ। ਸੋ ਇਹ ਬਹੁਤ ਦਿੱਕਤ ਆਉਂਦੀ ਸਾਨੂੰ। ਇਹ ਆ ਵੀ ਲਾਉਣ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਆਪਦੀਆਂ ਰੇਹੜੀਆਂ ਲਾਉਣ, ਜੋ ਮੰਡੀ ਦੇ ਰੂਲ ਨੇ ਕਹਿ ਸਕਦੇ ਹਾਂ ਆਪਾਂ।
ਤੁਸੀਂ ਇਸ ਸੰਬੰਧ ਵਿੱਚ ਮਾਰਕੀਟ ਕਮੇਟੀ ਕੋਲ ਵੀ ਜਾਓਗੇ?
ਅਸੀਂ ਬਹੁਤ ਵਾਰ ਜਾ ਕੇ ਪਹਿਲਾਂ ਵੀ ਜਾ ਚੁੱਕੇ ਹਾਂ ਜੀ, ਤੇ ਹੁਣ ਵੀ ਜਾਵਾਂਗੇ, ਤੇ ਫਿਰ ਉਹਨਾਂ ਦੀ ਸਲਾਹ ਮਸ਼ਵਰਾ ਕਰਕੇ ਸਾਰੇ ਅਸੀਂ ਆਹ ਕਦਮ ਚੁੱਕਿਆ ਏ। ਤੇ ਇਹ ਤੋਂ ਬਾਅਦ ਹੁਣ ਦੇਖਦੇ ਹਾਂ ਵੀ ਉਹ ਸਾਡਾ ਕਿੰਨਾ ਕੁ ਸਮਰਥਨ ਕਰਦੇ ਨੇ ਤੇ ਕੰਨੂੰ ਕੀ ਨਾਲ ਖੜਦੇ ਨੇ ਜਾਂ ਕਿੱਦਾਂ, ਜੋ ਵੀ ਹੋਊਗਾ।
ਆਓ ਗੱਲ ਕਰਦੇ ਹਾਂ ਸਰਦਾਰ
ਸਰਦਾਰ ਗੁਰਪਾਲ ਸਿੰਘ ਜੀ, ਪਿੰਡ ਗੋ।
ਗੁਰਪਾਲ ਸਿੰਘ ਜੀ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਿਹੜਾ ਅੱਜ ਦੀ ਤੁਹਾਡੀ ਚੋਣ ਕੀਤੀ ਗਈ ਹੈ ਤੇ ਇਹਦੇ ਬਾਰੇ?
ਮੈਂ ਜੀ ਮੀਤ ਪ੍ਰਧਾਨ ਹਾਂ। ਇਹ ਮੰਡੀ ਦੀ ਚੋਣ ਹੈ ਜਿਹੜੀ ਕਿਸਾਨਾਂ ਦੀ ਚੋਣ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਪਹਿਲਾਂ ਪ੍ਰਬੰਧ ਨੇ ਜਿਹੜੇ ਮੰਡੀ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ। ਇੱਥੇ ਕਿਸਾਨ ਜਿਹੜੇ ਆਪਣੀ ਪੈਦਾ ਕਰਕੇ ਲੈ ਕੇ ਆਉਂਦੇ ਨੇ, ਉਹਨਾਂ ਨਾਲੋਂ ਵੱਧ ਹੈ ਜਿਹੜਾ ਬੜੀ ਮੰਡੀ ਚੋਂ ਜਾਂ ਮਲੇਰਕੋਟਲੇ ਤੋਂ ਸਮਾਨ ਲਿਆ ਕੇ ਵੇਚਿਆ ਜਾਂਦਾ, ਜਿਹੜਾ ਕਿ ਗਾਹਕਾਂ ਨੂੰ ਵੀ ਨਹੀਂ ਪਤਾ ਲੱਗਦਾ। ਇਸ ਕਰਕੇ ਅਸੀਂ ਕੁਝ ਮਤੇ ਪਾਸ ਕੀਤੇ ਨੇ ਸਾਰੇ ਕਿਸਾਨਾਂ ਦੀ ਮਦਦ ਦੇ ਨਾਲ, ਜਿਹੜਾ ਕਿ ਕਿਸਾਨਾਂ ਨੂੰ ਪਹਿਲ ਦੇ ਤੌਰ ਤੇ ਆਪਣਾ ਸਮਾਨ ਆਪ ਪੈਦਾ ਕਰਕੇ ਆਪਣੀ ਹੀ ਮੰਡੀ ਦੇ ਵਿੱਚ ਆਪਣਾ ਸਮਾਨ ਆਪ ਵੇਚ ਸਕੇ।
ਠੀਕ ਹੈ।
ਰਾਤਾਂ ਨੂੰ ਜੋ ਮੰਡੀ ਦੇ ਵਿੱਚ ਪੱਲੀਆਂ ਵਿਛਾ ਕੇ ਪੈ ਜਾਂਦੇ ਨੇ, ਇੱਥੇ ਸੌਂਦੇ ਨੇ, ਉਹਨਾਂ ਵਾਸਤੇ ਅਸੀਂ ਸਖਤ ਕਾਨੂੰਨ ਹੈ ਜਿਹੜੇ ਉਹ ਸਾਰਿਆਂ ਦੀ ਸੰਮਤੀ ਦੇ ਨਾਲ ਲਾਗੂ ਕਰਾਂਗੇ। ਕਿਸੇ ਨੂੰ ਵੀ ਬਾਹਰੋਂ ਸਮਾਨ ਲਿਆ ਕੇ ਅਸੀਂ ਵੇਚਣ ਨਹੀਂ ਦੇਵਾਂਗੇ। ਜੇ ਕਿਸੇ ਨੇ ਸਮਾਨ ਕੋਈ ਵੀ ਵੇਚਣਾ ਤਾਂ ਆਪਣੀ ਖਰੀਦੋ ਫਰੋਖਤ ਬੰਦ ਕਰੇਗਾ ਉਹ, ਤੇ ਇਸ ਕਿਸਾਨ ਮੰਡੀ ਦੇ ਵਿੱਚ ਪਹਿਲ ਹੈ ਜਿਹੜੀ ਜ਼ਿਮੀਂਦਾਰ ਨੂੰ ਦਿੱਤੀ ਜਾਵੇਗੀ।
ਠੀਕ ਹੈ।
ਇਹਨਾਂ ਗੱਲਾਂ ਉੱਤੇ ਸਾਡੀ ਜਿੰਨੀ ਸਾਰੀ ਕਮੇਟੀ ਚੁਣੀ ਗਈ ਹੈ, ਜਿੰਨੇ ਜ਼ਿਮੀਂਦਾਰ ਸਾਰੇ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਗੱਲ ਦੇ ਉੱਤੇ ਅਸੀਂ ਸਖਤੀ ਨਾਲ ਪਹਿਰਾ ਦੇਵਾਂਗੇ।
ਜਿਵੇਂ ਹੁਣ ਮਾਰਕੀਟ ਕਮੇਟੀ ਪਿਛਲੇ ਕਈ ਸਾਲਾਂ ਤੋਂ ਚੇਅਰਮੈਨ ਵੀ ਸੀ, ਹੁਣ ਚੇਅਰਮੈਨ ਵੀ ਆ ਗਿਆ, ਉਹਦੇ ਨਾਲ ਬੈਠ ਕੇ ਤੁਸੀਂ ਮੀਟਿੰਗ ਕੀਤੀ ਹੈ?
ਅਸੀਂ ਹੁਣ ਚੇਅਰਮੈਨ ਸਾਹਿਬ ਨਵੇਂ ਬਣੇ ਜਗਤਾਰ ਸਿੰਘ ਜੀ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਆਪਣੀਆਂ ਸਾਰੀਆਂ ਸਮੱਸਿਆ ਦੱਸਾਂਗੇ।
ਹਾਂਜੀ,
ਸੈਕਟਰੀ ਨੂੰ ਅਸੀਂ ਪਹਿਲਾਂ ਬਹੁਤ ਵਾਰੀ ਇੱਥੇ ਦੱਸ ਚੁੱਕੇ ਹਾਂ, ਪਰ ਸੈਕਟਰੀ ਨੇ ਸਾਡੀਆਂ ਗੱਲਾਂ ਦੇ ਉੱਤੇ ਕੋਈ ਵੀ ਕਿਸੇ ਕਿਸਮ ਦਾ ਵੀ ਅਮਲ ਨਹੀਂ ਕੀਤਾ।
ਠੀਕ ਹੈ।
ਸਾਡੀ ਉਹ ਮਾਰਕੀਟ ਕਮੇਟੀ ਆ ਜਿਹੜੀ 20 ਰੁਪਏ ਪਰਚੀ ਲੈਂਦੀ ਹੈ। ਸਾਨੂੰ ਕਿਤੇ ਨਾ ਕੋਈ ਕਿਸਾਨ ਨੂੰ ਬਾਥਰੂਮ ਦੀ ਸਹੂਲਤ ਹੈ, ਨਾ ਕਿਤੇ ਪਾਣੀ ਦੀ ਸਹੂਲਤ ਹੈ।
ਠੀਕ ਹੈ।
ਠੀਕ ਹੈ ਜੀ। ਮੈਂ ਸਨ 95 ਤੋਂ ਮੰਡੀ ਲਾਉਣਾ, ਸਨ 95 ਤੋਂ ਲੈ ਕੇ ਹੁਣ ਤੱਕ ਮੇਰੇ 600 ਰੁਪਈਆ ਰੋਜ਼ਾਨਾ ਦਾ ਕੱਟਦਾ, ਰੂਟੀਨ ਦੇ ਵਿੱਚ ਮੰਡੀ ਲਾਉਂਦੇ ਹਾਂ ਅਸੀਂ। 7200 ਰੁਪਈਆ ਮੇਰਾ ਸਾਲ ਦਾ ਬਣਦਾ, 95 ਤੋਂ ਲਾ ਲਓ 7200 ਨਾਲ ਕਿੰਨਾ ਰੁਪਈਆ ਬਣਦਾ। ਸਾਨੂੰ ਸਹੂਲਤ ਇੱਕ ਪੈਸੇ ਦੀ ਵੀ ਨਹੀਂ ਦੇ ਰਹੀ ਮੰਡੀ ਬੋਰਡ।
ਠੀਕ ਹੈ।
ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜਿਹੜੇ ਰਾਤਾਂ ਨੂੰ ਮੰਡੀਆਂ ਦੇ ਵਿੱਚ ਸੌਂਦੇ ਨੇ, ਇਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਅਣਸੁਖਾਵੀਂ ਘਟਨਾ ਕੋਈ ਵੀ ਵਾਪਰ ਸਕਦੀ ਹੈ ਇੱਥੇ। ਕੋਈ 10 ਰੁਪਏ ਪਿੱਛੇ ਬੰਦੇ ਨੂੰ ਮਾਰ ਕੇ ਚਲੇ ਜਾਂਦੇ ਨੇ, ਕੱਲ੍ਹ ਨੂੰ ਕੋਈ ਗੱਲਬਾਤ ਹੋਊਗੀ ਤਾਂ ਬੰਦਾ ਆਪਣੇ ਆਪ ਖੁਦ ਜ਼ਿੰਮੇਵਾਰ ਹੋਵੇਗਾ।
ਠੀਕ ਹੈ।
ਪਰ ਉਹ ਮੰਡੀਆਂ ਬੰਦ ਕਰਾਉਣ ਦੇ ਵਿੱਚ ਚੱਕਰ ਦੇ ਵਿੱਚ ਪੈ ਜਾਂਦੇ ਨੇ। ਕਈ ਬੰਦੇ ਨੇ ਜਿਹੜੇ ਰਸਤੇ ਦੇ ਵਿੱਚ ਲਾ ਕੇ ਮੰਡੀ ਬਹਿ ਜਾਂਦੇ ਨੇ, ਰਸਤੇ ਦੇ ਵਿੱਚ ਰੋਕ ਕੇ ਬਹਿ ਜਾਂਦੇ ਨੇ, ਅਸੀਂ ਕਿੱਥੇ ਖਾਈਏ, ਕਿੱਥੇ ਕਰੀਏ। ਦੇਖੋ, ਅਸੀਂ ਰੋਜੀ ਰੋਟੀ ਕਿਸੇ ਦਾ ਵੀ ਖੋਹਣਾ ਨਹੀਂ ਚਾਹੁੰਦੇ। ਆਪਣਾ ਸਮਾਨ ਲਿਆਉਂਦਾ, ਆਪਣੀ ਰੇਹੜੀ ਤੇ ਲਾਵੇ, ਆਪਣੇ ਜਿੱਥੇ ਮਰਜ਼ੀ ਲਾਵੇ, ਉਹ ਹਰੇਕ ਨੂੰ ਆਪਣੀ ਰੋਜੀ ਰੋਟੀ ਦਾ ਅਧਿਕਾਰ ਹੈ।
ਤੁਹਾਡੇ ਕਹਿਣ ਦਾ ਮਤਲਬ ਜਿਹੜੀ ਕਿਸਾਨ ਮੰਡੀ ਦਾ ਮਤਲਬ ਇਹ ਹੈ ਵੀ ਜਿਹੜੇ ਕਿਸਾਨ ਫੜ ਦੇ ਉੱਪਰ ਕਰਨੇ ਵਿੱਚ
ਨਹੀਂ, ਥੱਲੇ ਜ਼ਿਮੀਂਦਾਰ ਉਹੀ ਲਾਵੇਗਾ ਜੋ ਆਪਣੀ ਪੈਦਾਵਾਰ ਕਰਕੇ ਖੁਦ ਆਪਣੀ ਖੇਤ ਦੇ ਵਿੱਚੋਂ ਪੈਦਾ ਲੈ ਕੇ ਆਵੇ, ਉਹੀ ਥੱਲੇ ਸਮਾਨ ਲਾ ਕੇ ਵੇਚੇਗਾ, ਬਾਕੀ ਆਪਣੀ ਰੇਹੜੀ ਤੇ ਸਮਾਨ ਲਾ ਕੇ।
ਠੀਕ ਹੈ ਜੀ। ਇਹ ਸੀ ਗੁਰਪਾਲ ਸਿੰਘ ਜੀ, ਇਹਨਾਂ ਨੇ ਦੱਸਿਆ ਵੀ ਸਾਡੀਆਂ ਜਿਹੜੀਆਂ ਆਹ ਮੰਗਾਂ ਨੇ ਤੇ ਇਹ ਮਸਲੇ ਨੂੰ ਵੀ ਜਿਹੜਾ ਮਾਰਕੀਟ ਕਮੇਟੀ ਦੇ ਵਿੱਚ ਉਠਾਉਣਗੇ ਤੇ ਤਾਂ ਜੋ ਇਹਨਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋ ਸਕਣ। ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE ਲਈ।